ਅੰਮ੍ਰਿਤ ਦੇ ਕੀ ਨਾਂ ਕੀ ਕਹਿਣਾ ਚਾਹੁੰਦੇ ਹੋ ਅੱਜ ਯਾਦ ਕੀਤਾ ਜਾ ਰਿਹਾ ਕੋਈ ਨਹੀਂ ਜੇ ਬਤਾ ਵੀ ਕੀ ਕਹਿਣਾ ਆ ਕੀ ਨਹੀਂ ਮੇਰਾ ਬੇੜਾ ਲੋਚੀਦ ਹੋਇਆ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕੁ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਵੀ ਚਲੋ ਦੁਨੀਆਂ ਦੇ ਨਾਂ ਕਰਕੇ ਕੀ ਆ ਬਾਤ ਆ ਬੜੀ ਚੀਜ਼ ਬੜੀ ਯਾਦ ਚਾਹੁੰਦੇ ਜੇ ਪੁੱਤ ਦੀ ਯਾਦ ਆ ਬੜੀ ਯਾਦ ਆਉਂਦੀ ਹੈ ਪਿਓ ਦਾ ਕਿ ਸੇਵਾ ਕਰਦੇ ਹੁੰਦੇ ਸੀਗੇ ਬੂਟਿਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇੜੇ ਕਿਤ ਜਿਆਦਾ ਤੱਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਆ ਖਜਾਦਾਂ ਨੇ ਬਹੁਤ ਜੱਦਾ ਆ ਭੁੱਲਦੇ ਹੀ ਨਹੀਂ ਜਦੋਂ ਮਾਰਤਾਂਗੇ ਉਦੋਂ ਭੁੱਲ ਜਾਣਾ ਹੈ ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੀ ਕਾਰਗਿਲ ਲੜਾਈ ਦੇ ਦੌਰਾਨ ਸ਼ਹੀਦ ਹੋਏ ਤੇਨ ਕੁਮਾਰ ਜੀ ਕਿਸ ਨੂੰ ਨੰਨੋ ਸ੍ਰੀ ਦਾਂਦੀਪੇਤਰ ਨਾਲ ਸੀ ਥੋੜਾ ਹੁਕਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ ਉਹਨਾਂ ਦੀ ਯਾਦ ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਗਾ

ਇੰਨਾ ਕਮਾਨ ਹੈ ਆਪਣੇ ਪੁੱਤ ਨੂੰ ਬਹੁਤ ਮਾਨ ਹੈ ਆ ਪੀ ਚਲੋ ਦੁਨੀਆ ਤੇ ਨਾਂ ਕਰਕੇ ਕੀ ਬਾਤ ਦਾ ਬੜੀ ਵਪਾਰਕ ਚੁੰਦੇ ਜੇ ਪੁੱਤ ਦੀ ਯਾਦ ਬੜੀ ਯਾਦ ਆਉਂਦੀ ਹੈ ਪਿਓ ਉਹਦਾ ਕਿ ਸੇਵਾ ਕਰਦੇ ਹੁੰਦੇ ਸੀਗੇ ਬੂਟੀਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇੜੇ ਅਫ ਯਾਦ ਤੱਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀਆਂ ਕ ਯਾਦਾਂ ਨੇ ਬਹੁਤ ਯਾਦ ਆ ਭੁੱਲਦੇ ਹੀ ਨਹੀਂ ਜਦੋਂ ਮਰਤ ਮੰਗੇ ਉਦੋਂ ਭੁੱਲ ਜਾਨਾ ਮਾਝੇ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੀ ਤਰ੍ਹਾਂ ਦੀ ਲੜਾਈ ਦੇ ਦੌਰਾਨ ਸ਼ਹੀਦ ਹੋਏ ਤਵੀਲ ਕੁਮਾਰ ਜੀ ਜਿਸ ਨੂੰ ਨੰਨੂ ਸ੍ਰੀ ਦਾਲੀਪੇਤਰ ਨਾਲ ਸੀ ਥੋੜਾ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਲੈ ਉਹਨਾਂ ਦੀ ਯਾਦ ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਤੇ ਜਿਹੜੀ ਸੱਚੇ ਅਸ਼ਰਦਾਨ ਕੀ ਦੇਣ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ ਤਾਂ ਕਿ ਜਦੋਂ ਵਾਲ ਮੰਦਵਿਤੇ ਆਨੋਏ ਤਾਂ ਉਹਨਾਂ ਨੂੰ ਸ਼ਿੱਦਾਂ ਨੂੰ ਆਜ ਦੇ ਦਿਨ ਅਸੀਂ ਇੱਕ ਸੱਚੇ ਸ਼ਰਦਾਨੀ ਵੀ ਦੇ ਸਕੀਏ ਅਲਮ ਦੇ ਕੀ ਨਾਂ ਕੀ ਕਹਿਣਾ ਚਾਹੁੰਦੇ ਹੋ ਅੱਜ ਯਾਦ ਕੀਤਾ ਜਾ ਰਿਹਾ ਕੋਈ ਨਹੀਂ ਜੇ ਬਤਾਉ ਕਿ ਇਹ ਕਹਿਣਾ ਆ ਕੀ ਨਹੀਂ ਮੇਰਾ ਬੇੜਾ ਲੋਚਿਤ ਹੋਇਆ ਦੇਸ਼ ਦੇ ਬਦਲੇ ਚਲੋ ਬਹੁਤ ਵਧੀਆ ਕਿੰਨਾ ਕ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਵੀ ਚਲੋ ਦੁਨੀਆ ਦੇ ਨਾਂ ਕਰਕੇ ਕੀ ਆ ਬਾਤ ਆ ਇਹ ਚੀਜ਼ ਬਹੁਤ ਯਾਦ ਚਾਹੁੰਦੇ ਜੇ ਪੁੱਤ ਦੀ ਯਾਦ ਆ ਬੜੀ ਯਾਦ ਆਉਂਦੀ ਹੈ ਪਿਓ ਦਾ ਕਿ ਸੇਵਾ ਕਰਦੇ ਹੁੰਦੇ ਸੀਗੇ ਬੂਟਿਆਂ ਨੂੰ ਪਾਣੀ ਪਾਉਂਦੇ ਨਾਲ ਨਮਸ਼ਕਾਰ ਕਰਦੇ ਸੀ ਆਪਣੇ ਬੇੜੇ ਜਾਤਿਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਬਹੁਤ ਜਾਂਦਾ ਨਹੀਂ ਬਹੁਤ ਜਾਂਦਾ ਹੈ ਭੁੱਲਦੇ ਹੀ ਨਹੀਂ ਜਦੋਂ ਮਰਤਾਂਗੇ ਉਦੋਂ ਭੁੱਲ ਜਾਣਾ ਹੈ ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੀ ਤਰ੍ਹਾਂ ਦੀ ਲੜਾਈ ਦੇ ਦੌਰਾਨ ਸ਼ਹੀਦ ਹੋਏ ਤੇਨ ਕੁਮਾਰ ਜੀ ਕਿਸੇ ਨਾਲ ਨੂੰ ਸ਼੍ਰੀ ਦਾਲੀਪੇਤਰਨ ਆਈ ਸੀ ਥੋੜਾ ਔਖਾ ਟਾਈਮ ਸੀਗਾ ਉਹਨਾਂ ਦੇ ਮਾਤਾ ਜੀ ਨੇ ਸਾਡੇ ਨਾਲ ਲੈ ਉਹਨਾਂ ਦੀ ਯਾਦ ਚ ਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੋਇਆ ਕਿ ਜਿਹੜੀ ਸੱਚੀ ਅਕਸ਼ਰਾਂ ਦੇ ਦਿਨ ਵਾਸਤੇ ਅਸੀਂ ਉਹਨਾਂ ਨੂੰ ਇੱਥੇ ਪਾਰਕ ਦੇ ਵਿੱਚ ਬੂਟੇ ਵੀ ਲਗਾਏ ਨੇ ਅੱਜ ਕਿਉਂਕਿ ਜਦੋਂ ਵਾਲ ਮੰਦਵਿਤੇ ਆਨੋ ਵੇਤੋਂ ਉਹਨਾਂ ਨੂੰ ਸਿੱਧਾ ਨੂੰ ਆਜਦੇ ਦਿਨ ਸੇ ਇੱਕ ਸੱਚੀ ਸ਼ਰਧਾਂ ਦੀ ਦੇ ਦੇ